ਰੰਗੀ ਰੰਗੀ ਭਾਤੀ ਕਰ ਕਰ ਜਿਸੇ ਮਾਝ ਨ ਪਾਈ।
ਲਓ ਜੀ, ਆਪਾਂ ਗਏ ਪਹੁੰਚ। ਠੀਕ ਹੈ ਜੀ, ਇੱਕ ਗੁਰਦੁਆਰਾ ਸਾਹਿਬ ਇੱਧਰ, ਇੱਕ ਪਿੱਛੇ ਆ, ਉਹ ਤੁਹਾਨੂੰ ਬਾਅਦ ਚ ਦਿਖਾਉਣੇ ਆਪਾਂ।
ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ, ਗਰਮਾ ਗਰਮ।
ਇੱਥੇ ਲੱਗਦੀ maghi.
ਜੂਤਾ ਸੇਵਾਦਾਰ ਜੀ, ਬਹੁਤ ਬਹੁਤ। ਬਰਤਨ ਲੈ ਕੇ ਪੰਗਤਾਂ ਸਜਦੇ ਚਲੋ ਖਾਲਸਾ ਜੀ।
ਲਓ ਜੀ।
ਬਰਤਨ ਲੈ ਕੇ ਪੰਗਤਾਂ ਸਜਦੇ ਚਲੋ ਖਾਲਸਾ ਜੀ, ਬਰਤਨ ਲੈ ਕੇ ਪੰਗਤਾਂ ਸਜਦੇ ਚਲੋ ਜੀ। ਗਰਮਾ ਗਰਮ ਚਾਹ, ਗਰਮਾ ਗਰਮ ਬ੍ਰੈਡ।
ਅੱਜ ਬਥੇਰਾ ਬਾਜ਼ਾਰ ਆ ਗਿਆ।
ਗੁਰਦੁਆਰਾ ਸਾਹਿਬ ਮਾਤਾ ਦਮੋਦਰੀ ਜੀ ਦਾ ਹੈ। ਵਾਹਿਗੁਰੂ ਸਤਿਨਾਮ। ਵਾਹਿਗੁਰੂ ਸਤਿਨਾਮ।
ਗਾਵੈ ਜਿਤ ਗੁਪਤ ਲਿਖ ਜਾਦਾ, ਲਿਖ ਲਿਖ ਧਰਮ ਵਿਚਾਰੇ।
ਸੌਰੀ, ਹਾਂ।
ਗਾਵਨ ਜਿਤੇ ਸਦੇ ਸੰਤੋਖੀ, ਗਾਵੈ ਵੀਰ ਕਰਾਰੇ। ਗਾਵੈ ਮੋਹਣਿਆ ਮਨ ਮੋਹਣਾ ਸਦਾ ਮਛ ਪਿਆਲੇ। ਗਾਵੈ ਜੋਧ ਮਹਾਬਲ ਸੂਰਾ, ਗਾਵੈ ਖਾਣੀ ਚਾਰੇ। ਸਹੀ ਤੁਧਨੋ ਗਾਵੈ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਸੋਈ ਸੋਈ ਸਦਾ ਸੁਖ ਸਾਹਿਬ, ਸਾਚਾ ਸਾਚੀ ਨਾਈ।
ਹਾਂਜੀ ਬਾਈ ਜੀ, ਇੱਕ ਗੁਰਦੁਆਰਾ ਸਾਹਿਬ ਤੇ ਸਾਹਮਣੇ ਇੱਧਰ ਹੈ ਜੀ। ਠੀਕ ਹੈ ਜੀ, ਜਿਹੜੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਆਪਾਂ ਪਹਿਲਾਂ ਦਰਸ਼ਨ ਕਰਾਏ ਆ, ਉਹ ਹੈਗਾ ਜੀ ਗੁਰਦੁਆਰਾ ਸਾਹਿਬ ਮਾਤਾ ਸਾਹਿਬ ਦੇਵਾਂ ਦਾ। ਆਹ ਹੈਗਾ ਦੂਜਾ ਗੁਰਦੁਆਰਾ ਸਾਹਿਬ ਜੀ। ਇਹ ਹਜੇ ਉਸਾਰੀ ਦੇ ਇਹਦੀ ਨਾ ਕਾਰ ਸੇਵਾ ਚੱਲੀ ਜਾ ਰਹੀ ਹੈ ਗੁਰਦੁਆਰਾ ਸਾਹਿਬ ਦੀ। ਠੀਕ ਹੈ ਜੀ, ਇਹਦੇ ਪਿਛਲੇ ਪਾਸੇ ਕਬੱਡੀ ਦਾ ਟੂਰਨਾਮੈਂਟ ਚੱਲੀ ਜਾਂਦਾ। ਇਕੱਠ ਵੇਖੋ ਤੁਸੀਂ ਯਾਰ।
ਓ ਸਰਦਾਰ ਓਏ, ਇੱਥੋਂ ਆ ਜਾ ਏ। ਲੋ ਮਿੱਤਰੋ, ਇਹ ਹੈਗਾ ਡਰੋਲੀ ਭਾਈ ਦਾ ਮੇਲਾ। ਕਰੋ ਚੈੱਕ।
ਬੱਸ ਰੋਕ ਦੇ।
ਵੇਖੋ ਪੈਂਦਾ ਜੀ ਝਾੜਾ। ਲੋ ਮਿੱਤਰੋ, ਠੀਕ ਆ, ਇਹ maghi ਹੈਗੀ ਆ ਡਰੋਲੀ ਭਾਈ ਦੀ। ਵੇਖੋ ਇਕੱਠ। ਠੀਕ ਹੈ ਜੀ। ਇੱਧਰ ਚੜੋਲਾਂ ਲੱਗੀਆਂ ਵੇ ਜੀ, ਝੂਟੇ ਲੱਗੇ ਹੋਏ ਇੱਧਰ। ਤੇ ਪਿਛਲੇ ਪਾਸੇ ਜਿੱਧਰੋਂ ਆਪਾਂ ਆਏ, ਉਧਰ ਗੁਰਦੁਆਰਾ ਸਾਹਿਬ ਸੀਗਾ। ਠੀਕ ਹੈ, ਇਕੱਠ ਬਹੁਤ ਜ਼ਿਆਦੇ ਆ, ਪੈਰ ਰੱਖਣ ਨੂੰ ਥਾਂ ਨਹੀਂ ਹੈਗਾ। ਡਰੋਲੀ ਭਾਈ, ਜ਼ਿਲ੍ਹਾ ਮੋਗਾ। ਸੋ ਠੀਕ ਹੈ ਜੀ, video ਚੰਗੀ ਲੱਗੀ ਹੈ ਨਾ, ਕਰ ਦਿਓ ਸ਼ੇਅਰ ਤੇ ਨਾਲ ਜਿਨ੍ਹਾਂ ਵੀਰਾਂ ਨੇ ਨਹੀਂ ਕੀਤਾ, ਚੈਨਲ ਕਰ ਦਿਓ ਸਬਸਕ੍ਰਾਈਬ। ਠੀਕ ਹੈ। ਲੋ ਮਿੱਤਰੋ, ਇੱਥੇ ਹੋਈ ਜਾਂਦਾ ਟੂਰਨਾਮੈਂਟ।
ਹਾਂ, ਇਹ ਵੀ ਬਾਹਲਾ ਰਸ਼।
ਤੇ ਹਾਂ, ਟੂਰਨਾਮੈਂਟ ਹੋਈ ਜਾਂਦਾ ਤੇ ਉਹ ਸਾਹਮਣੇ ਖੜੇ ਕਰਤਾਰ ਟਰੈਕਟਰ। ਲੋਕ ਨਹੀਂ ਪਾਸੇ ਹੁੰਦੇ ਯਾਰ ਭਾਈ। ਕਿਉਂ? ਉਹ ਸਾਹਮਣੇ ਖੜੇ ਕਰਤਾਰ ਟਰੈਕਟਰ।
ਆ ਇੱਧਰ ਨੂੰ ਘੁੰਮਦੀ ਜਾਂਦੀ।
ਬਹੁਤ ਹਾਂ।
ਉਹ ਝੂਲੇ ਵੀ ਲੱਗੇ ਇੱਧਰ ਵੀ।
ਉਹ ਮਿੱਤਰੋ, ਉਹ ਖੜੇ ਕਰਤਾਰ ਟਰੈਕਟਰ, ਮੋਗੇ ਏਜੰਸੀ ਇਹਨਾਂ ਦੀ।
ਕਰਤਾਰ ਵਾਲਿਆਂ ਦੀ।
ਹਾਂ।
ਇੱਥੇ ਬਣਦੇ ਇਹ।
ਇਹ ਤਾਂ ਉਹ ਆਪਦਾ ਆਏ ਹੋਣੇ ਮੇਲੇ ਕਰਕੇ।
ਏਜੰਸੀਆਂ ਤਾਂ ਸਾਰੇ ਸ਼ਹਿਰਾਂ 'ਚ ਹੀ ਹੋਣਗੀਆਂ ਕਿ ਨਹੀਂ?
ਹੂੰ। ਇੱਥੇ ਸਾਰੇ ਪੁੱਤ ਉਹ ਜੋ ਵੇਖੋ।
ਬਾਹਰ ਵੇਖ ਲੈ ਰਣਵੀਰ, ਬਾਹਰ ਦੇਖ ਲੈ।
ਉਹ ਵੇਖ ਕਿੰਨੇ ਮੇਲੇ ਲੱਗੇ ਇੱਧਰ ਨੂੰ ਵੀ ਕਿੰਨੇ।
ਹਾਏ ਰੱਬਾ, ਜਵਾਕ ਦੇ ਨੀਕਰ ਪਾਈ ਉੱਥੇ ਬੈਠੀ ਨਿੱਕਾ ਜਿਹਾ।
ਕੋਈ ਜਵਾਕ ਜਵੂਕ ਕਿੱਥੇ ਠੰਡ ਮੰਨਦੇ ਆ।
ਜਲੇਬ ਮੈਂ ਜਲੇਬੀਆਂ ਜਲੇਬੀਆਂ ਪਈਆਂ ਨੇ।
ਹਾਏ, ਨੀਕਰ ਪਾਈ ਸੱਚੀ।
ਹੂੰ।